ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਵਰਿੰਦਰ ਸਿੰਘ ਥਿੰਦ ਫਾਰਮ ਤੋਂ। ਕਿਸਾਨ ਵੀਰੋ, ਅੱਜ ਆਪਾਂ ਖੜੇ ਹਾਂ ਜੀ ਪਿੰਡ ਡੱਬਿਆਂ ਵਾਲੀ ਬਸਤੀ, ਜ਼ਿਲ੍ਹਾ ਫਿਰੋਜ਼ਪੁਰ, ਤੇ ਫਾਰਮਰ ਨੇਮ ਹੈ ਜੀ ਮਨਪ੍ਰੀਤ ਸਿੰਘ ਤੇ ਉਹਨਾਂ ਦੇ ਫਾਦਰ ਨੇਮ ਹੈ ਸਰਦਾਰ ਹਰਬੰਸ ਸਿੰਘ ਜੀ। ਤੇ ਆਪਣੇ ਕੋਲੋਂ ਆਪਣੀ ਨਰਸਰੀ ਤੋਂ ਲੈ ਕੇ ਆਏ ਸੀ ਜੀ ਬੇਰੀਆਂ ਦਾ ਬੂਟੇ। ਬਹੁਤ ਸੋਹਣੀ ਰਿਜ਼ਲਟ ਮਿਲਿਆ ਹੈ ਵੀਰ ਜੀ ਉਹਨਾਂ ਨੇ ਉਸ ਦਿਨ ਮੈਨੂੰ ਵੀਡੀਓ ਸੈਂਡ ਕੀਤੀ, ਅੱਜ ਆਪਾਂ ਵੇਖਣ ਵੀ ਆਏ ਹਾਂ। ਤੇ ਵੀਰੇ ਨੇੜੇ ਆ ਕੇ ਆਪਾਂ ਵਿਖਾਉਣੇ ਆ ਜੀ। ਆਹ ਦੇਖੋ ਤੁਸੀਂ, ਇਹ ਵੈਰਾਈਟੀ ਹੈ ਜੀ ਮਿਸ ਇੰਡੀਆ। ਇੱਕ ਨਾ ਵੈਰਾਈਟੀ ਆਪਣੀ ਮਿਸ ਇੰਡੀਆ ਲਾਈ ਹੈ, ਇੱਕ ਵੈਰਾਈਟੀ ਲਾਈ ਹੈ ਜੀ ਕਸ਼ਮੀਰੀ Apple ber। ਔਰ ਤੁਸੀਂ ਫਰੂਟ ਦੇਖੋ, ਬਿਲਕੁਲ ਇਦਾਂ ਲੱਗ ਰਿਹਾ ਜਿੱਦਾਂ ਕਿ ਸੇਬ ਹੀ ਛੋਟੇ ਛੋਟੇ ਲਮਕ ਰਹੇ ਹੋਣ। ਆਹ ਦੇਖੋ ਜੀ, ਮਤਲਬ ਗੁੱਛਾਂ ਦੇ ਗੁੱਛੇ ਹੀ ਲੱਗੇ ਹੋਏ ਨੇ। ਆਹ ਦੇਖੋ ਜੀ, ਔਰ ਇਹ 1 ਸਾਲ ਦਾ ਬੂਟਾ ਹੈ ਸਾਰਾ, 1 ਸਾਲ ਦਾ ਪਲਾਂਟ ਆ। ਔਰ ਦੇਖੋ ਤੁਸੀਂ, ਮਤਲਬ ਜਿੱਦਾਂ ਕਹਿ ਦਈਏ ਕਿ ਜਿੱਦਾਂ ਪੰਜਾਬੀ 'ਚ ਬੋਲਦੇ ਨੇ, ਕੁਆਂਟਲਾਂ ਵਾਂਗੂ ਹੀ ਲੱਗੇ ਹੋਏ। ਔਰ ਫਰੂਟ ਦੇਖੋ ਕਿੰਨਾ ਸੋਹਣਾ ਆ, ਬਿਲਕੁਲ ਐਪਲ ਦੀ ਤਰ੍ਹਾਂ ਆ। ਆਹ ਦੇਖੋ ਜੀ, ਤੇ ਬਾਕੀ ਜਦੋਂ ਪੱਕਣਗੇ ਫਿਰ ਆਪਾਂ ਤੁਹਾਨੂੰ ਖਾ ਕੇ ਵੀ ਦੱਸਾਂਗੇ ਵੀ। ਆਹ ਦੇਖੋ ਜੀ, ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਰੈੱਡ ਕਲਰ ਦੇ ਵਿੱਚ ਨੇ। ਤੇ ਬਾਕੀ ਆਪਾਂ ਵੀਰ ਜੀ ਅੱਜ ਹੈਗੇ ਨਹੀਂ ਘਰੇ, ਉਹਨਾਂ ਦੀ ਫੀਡਬੈਕ ਉਹਨਾਂ ਦੀ ਵੀ ਲਵਾਂਗੇ, ਕਿੱਦਾਂ ਉਹਨਾਂ ਨੂੰ ਪਲਾਂਟ ਲੱਗਾ, ਫਰੂਟ ਕਿੱਦਾਂ ਲੱਗਾ। ਇਹ ਆ ਜੀ ਮਿਸ ਇੰਡੀਆ ਵੈਰਾਈਟੀ ਬੇਰੀ ਦੀ, 1 ਸਾਲ ਦਾ ਬੂਟਾ ਜੀ ਹਾਲੇ ਇਹ। ਆਹ ਦੇਖੋ ਜੀ, ਕਿੱਦਾਂ ਮਤਲਬ ਜਿੱਦਾਂ ਇੱਦਾਂ ਲੱਗ ਰਿਹਾ ਜਿੱਦਾਂ ਕਿ ਸੇਬ ਹੀ ਲਮਕ ਰਹੇ ਹੋਣ। ਬਾਕੀ ਤੁਸੀਂ ਆਪਣੇ ਵੀ ਸੁਝਾਅ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ ਵੀਡੀਓ ਦੇਖ ਕੇ। ਤੇ ਜੇਕਰ ਕਿਸੇ ਨੂੰ ਬੂਟਿਆਂ ਦੀ ਜ਼ਰੂਰਤ ਹੋਵੇ ਤੇ ਤੁਸੀਂ ਬੂਟੇ ਲੈ ਸਕਦੇ ਹੋ। ਗੁਰਦੇਵ ਸਿੰਘ, ਪਿੰਡ ਤਰਾਂਵਾਲੀ, 9416650705। ਤੇ ਇੱਕ ਹੋਰ ਨੰਬਰ ਮੇਰਾ ਵੀ ਨੋਟ ਕਰ ਲਓ, ਨਾਮ ਵਰਿੰਦਰ ਸਿੰਘ, 8437826420। ਜੇਕਰ ਕਿਸੇ ਨੂੰ ਇਹ ਬੂਟੇ ਚਾਹੀਦੇ ਹੋਣ ਤਾਂ ਉਹ ਬੂਟੇ ਲੈ ਕੇ ਆਪਣੇ ਕੋਲੋਂ ਜਾ ਸਕਦੇ ਹਨ। ਧੰਨਵਾਦ ਕਿਸਾਨ ਵੀਰੋ।